ਤਰਨ ਤਾਰਨ ਸਾਹਿਬ ਦੇ ਸਰੋਵਰ ਦੀ ਸੇਵਾ ਚੱਲ ਰਹੀ ਆ ਤੇ ਸਾਹਮਣੇ ਗੁਰੂ ਅਰਜਨ ਦੇਵ ਪਾਤਸ਼ਾਹ ਬੈਠੇ ਸੇਵਾ ਕਰਵਾ ਰਹੇ ਆ। ਦੂਰੋਂ ਦੂਰੋਂ ਚੱਲ ਕੇ ਆਏ ਪਰਿਵਾਰ ਤਰਨ ਤਾਰਨ ਸਾਹਿਬ ਦੇ ਉਸ ਸਰੋਵਰ ਦੀ ਕਾਰ ਸੇਵਾ ਵਿੱਚ ਟੋਕਰੀ ਢੋ ਰਹੇ ਆ। ਕੋਈ ਸੇਵਾ ਵੱਧ ਕਰ ਰਿਹਾ ਹੈ, ਕੋਈ ਸੇਵਾ ਘੱਟ ਕਰ ਰਿਹਾ ਹੈ, ਜਥਾ ਸ਼ਕਤ ਜਿੰਨੀ ਕੁ ਕੋਈ ਸੇਵਾ ਕਰ ਸਕਦਾ ਕਰ ਰਿਹਾ ਹੈ। ਕੋਈ ਇਕੱਲਾ ਹੀ ਆਇਆ ਹੈ, ਕੋਈ ਦੋ ਜੀ ਆਏ ਆ, ਕੋਈ ਚਾਰ ਜੀ ਆਏ ਆ, ਕੋਈ ਸਾਰਾ ਸਾਰਾ ਟੱਬਰ ਚੱਲ ਕੇ ਆਏ ਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦਾ ਧਿਆਨ ਨਾਮ ਵਿੱਚ ਰਤੇ ਹੋਏ ਇੱਕ ਪਰਿਵਾਰ ਦੇ ਉੱਤੇ ਪੈਂਦਾ ਹੈ। ਮਹਾਰਾਜ ਕੋਲ ਬੈਠੇ ਹੋਏ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੂੰ ਕਹਿੰਦੇ ਵੀ ਆਓ ਜਿਹੜਾ ਪਰਿਵਾਰ ਟੋਕਰੀ ਢੋ ਰਿਹਾ ਹੈ ਨਾ ਕਾਰ ਸੇਵਾ ਦੀ ਸਰੋਵਰ ਦੇ ਵਿੱਚ, ਉਸ ਪਰਿਵਾਰ ਨੂੰ ਸੱਦ ਕੇ ਲਿਆਓ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਜਾ ਕੇ ਉਸ ਪਰਿਵਾਰ ਦੇ ਮੁਖੀ ਨੂੰ ਆਖਿਆ, ਤੁਹਾਨੂੰ ਸੱਚੇ ਪਾਤਸ਼ਾਹ ਜੀ ਯਾਦ ਕਰਦੇ ਨੇ। ਪਰਿਵਾਰ ਬੜੇ ਚਾਅ ਦੇ ਨਾਲ ਉਸੇ ਤਰ੍ਹਾਂ ਲਿਬੜੇ ਕੱਪੜੇ, ਕੇਸ ਦਸਤਾਰਾਂ ਲਿਬੜੀਆਂ, ਦਾੜੇ ਮਿੱਟੀ ਦੇ ਨਾਲ ਭਰੇ ਹੋਏ, ਉਸ ਪਰਿਵਾਰ ਨੇ ਆ ਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਦੇ ਉੱਤੇ ਆਪਣਾ ਸੀਸ ਰੱਖ ਦਿੱਤਾ। ਮਹਾਰਾਜ ਮੁਸਕਰਾ ਪਏ। ਮਹਾਰਾਜ ਦੀ ਬਾਣੀ ਦਾ ਇੱਕ ਫਰਮਾਨ ਹੈ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਭਾਗਾਂ ਤੋਂ ਬਿਨਾਂ ਸੇਵਾ ਨਹੀਂ ਮਿਲਦੀ। ਬੜੀ ਦੁਨੀਆ ਕੋਸ਼ਿਸ਼ ਕਰਦੀ ਅਸੀਂ ਆਹ ਸੇਵਾ ਕਰ ਲਈਏ, ਅਸੀਂ ਆਹ ਸੇਵਾ ਕਰ ਲਈਏ, ਪਰ ਕਈ ਵਾਰੀ ਚਿੱਤ ਚੇਤੇ ਵੀ ਨਹੀਂ ਹੁੰਦਾ ਭਾਗਾਂ ਦੇ ਵਿੱਚ ਤੇ ਕੋਈ ਵੱਡੀ ਸੇਵਾ ਕਰਕੇ ਰਹਿ ਜਾਂਦਾ ਹੈ। ਕਈ ਮੇਰੇ ਵਰਗਾ ਤਿਆਰੀਆਂ ਕਰਦਾ ਬੈਠਾ ਰਹਿ ਜਾਂਦਾ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ, ਪਰ ਭਾਗਾਂ 'ਚ ਸੇਵਾ ਨਹੀਂ ਸੀ ਹੈਗੀ, ਉਹ ਤਿਆਰੀਆਂ ਜੋਗਾ ਹੀ ਰਹਿ ਜਾਂਦਾ। ਹੁਣ ਉਹ ਦੋਵੇਂ ਜੀ ਖਲੋਤੇ ਸਾਹਮਣੇ ਟੋਕਰੀ ਢੋਂਦੇ ਸੀ, ਮਹਾਰਾਜ ਦੇ ਕੋਲ ਆਏ। ਮਹਾਰਾਜ ਨੇ ਮੁਸਕਰਾ ਕੇ ਆਖਿਆ, ਤੁਹਾਡੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ ਆ, ਤੁਹਾਨੂੰ ਸਵੇਰ ਤੋਂ ਵੇਖਿਆ ਏ, ਤੁਸੀਂ ਇਸ ਸੇਵਾ ਦੇ ਦੌਰਾਨ ਬਾਹਰ ਦੀਆਂ ਜਿੰਨੀਆਂ ਗੱਲਾਂ ਨੇ ਉਹ ਸਾਰੀਆਂ ਖਤਮ ਕੀਤੀਆਂ ਨੇ, ਬਸ ਇੱਥੇ ਧਿਆਨ ਲਾ ਕੇ ਰੱਖਿਆ, ਬਸ ਖੇਡ ਹੀ ਇੱਥੇ ਨਿਬੜਦੀ ਆ, ਟਿਕਾਉਣਾ ਧਿਆਨ ਹੀ ਆ, ਧਿਆਨ ਨਹੀਂ ਟਿਕਦਾ ਸਾਰੀ ਉਮਰ। ਹੁਣ ਇੱਥੇ ਆਪਾਂ ਭਾਵੇਂ 6 ਘੰਟੇ ਹੋਰ ਬਹਿ ਜਾਈਏ, ਖਾਤੇ 'ਚ ਨਾਂ ਉਹਨਾਂ ਦਾ ਬੋਲਣਾ ਵਾ ਜਿਹੜੇ ਧਿਆਨ ਕਰਕੇ ਵੀ ਇੱਥੇ ਹੋਣਗੇ। ਇਦਾਂ ਹੀ ਆ ਨਾ? ਤੇ ਜ਼ਰੂਰੀ ਨਹੀਂ ਅਸੀਂ ਚਾਰ ਜਾਣੇ ਸਟੇਜ ਤੇ ਖਲੋਤੇ ਆ, ਸਾਡੇ ਤੋਂ ਪਹਿਲਾਂ ਵੀ 15-20 ਬੋਲ ਗਏ ਹੋਣੇ ਆ, ਕਿਤੇ ਉਹ ਸਾਰੇ ਹੀ ਮਹਾਰਾਜ ਦੇ ਖਾਤੇ 'ਚ ਚੜ੍ਹਨੇ ਆ। ਖਾਤੇ 'ਚ ਵੀ ਉਹ ਸਾਡੇ 'ਚੋਂ ਵੀ ਉਹੋ ਹੀ ਬੰਦੇ ਚੜ੍ਹਨੇ ਆ ਜਿਹੜੇ ਸੁਰਤੀ ਬਿਰਤੀ ਕਰਕੇ ਇੱਥੇ ਹੋਏ। ਇਹ ਨਹੀਂ ਵੀ ਸਟੇਜ ਇੱਥੇ ਲੱਗੀ ਹੋਵੇ ਤੇ ਧਿਆਨ ਭਾਵੇਂ ਮੋਦੀ ਕੋਲ ਬੈਠਾ ਹੋਵੇ ਵੀ ਉਹ ਪਤਾ ਨਹੀਂ ਕੀ ਕਰ ਦੇਣ ਲੱਗਾ ਅੱਜ ਰਾਤ। ਕੁਦਰਤੀ ਖੇਡ ਆ ਨਾ, ਬੰਦੇ ਦਾ ਧਿਆਨ ਭਾਵੇਂ ਅਮਰੀਕਾ ਲੈ ਜਾਓ, ਭਾਵੇਂ ਕੈਨੇਡਾ ਲੈ ਜਾਓ, ਭਾਵੇਂ ਚੰਦਰਮਾ ਤੇ ਲੈ ਜਾਓ, ਭਾਵੇਂ ਸੂਰਜ ਤੇ ਲੈ ਜਾਓ ਤੇ ਭਾਵੇਂ ਮੰਗਲ ਗ੍ਰਹਿ ਤੇ ਲਈ ਫਿਰੋ। ਗੱਲ ਧਿਆਨ ਦੀ ਆ। ਜੇ ਧਿਆਨ ਟਿਕ ਗਿਆ ਤੇ ਮਿੰਟ 5 ਹੀ ਬੜੇ ਆ, ਇੱਥੇ ਬੈਠਾ ਝੋਲੀਆਂ ਭਰ ਕੇ ਲੈ ਜਾਊਗਾ। ਸਾਡੇ ਵਰਗੇ ਸਾਰੀ ਉਮਰ ਢੱਡਾਂ ਸਰੰਗੀਆਂ ਖੜਕਾਉਂਦੇ ਰਹਿ ਜਾਂਦੇ। ਜੇ ਧਿਆਨ ਨਹੀਂ ਟਿਕਿਆ ਤੇ ਫੇਲ, ਮਹਾਰਾਜ ਦੀ ਦਰਗਾਹ ਦੇ ਵਿੱਚੋਂ ਫੇਲ ਹੋ ਗਿਆ ਬੰਦਾ। ਹੁਣ ਉਹ ਦੋਵੇਂ ਜੀ ਬੜੀ ਸੇਵਾ ਕਰਦੇ ਸੀ। ਉਹਨਾਂ ਆਖਿਆ, ਮਹਾਰਾਜ ਸੇਵਾ ਤੇਰੀ ਏ, ਸਿਮਰਨ ਤੇਰਾ ਏ, ਭਗਤੀ ਤੇਰੀ ਏ। ਮਹਾਰਾਜ ਨੇ ਆਖਿਆ ਕਿ ਆਉਣ ਵਾਲਾ ਸਮਾਂ ਕਹਿੰਦਾ ਵਾ ਤੁਹਾਡੇ ਪਰਿਵਾਰ ਵਿੱਚ ਇੱਕ ਐਸਾ ਮਨੁੱਖ ਜਨਮ ਲਵੇਗਾ ਜਿਹਦੇ ਵਰਗਾ ਸੰਤ ਤੇ ਭਗਤ ਕੋਈ ਨਹੀਂ ਹੋਊਗਾ। ਆਉਣ ਵਾਲੇ ਸਮੇਂ 'ਚ ਤੁਹਾਡੇ ਘਰ 'ਚ ਜਿਹੜਾ ਬੱਚਾ ਜਨਮ ਲਊਗਾ, ਅੱਜ ਲੈ ਲੇ, ਕੁਝ ਸਮੇਂ ਬਾਅਦ ਰੋਕੇ ਲੈ ਲੇ, ਪਰ ਉਹ ਬੱਚਾ ਸੰਤ ਵੀ ਪੂਰਾ ਹੋਊਗਾ ਤੇ ਭਗਤ ਵੀ ਪੂਰਾ ਹੋਊਗਾ। ਲਓ ਜੀ, ਉਹ ਪਰਿਵਾਰ ਆ ਗਿਆ ਆਪਣੇ ਪਿੰਡ। ਪਿੰਡ ਦਾ ਨਾਮ ਆ ਗੱਗੋ ਬੂਆ। ਉਸੇ ਪਿੰਡ ਵਿੱਚ ਥੋੜੇ ਚਿਰ ਬਾਅਦ ਆ ਗੁਰੂ ਹਰਗੋਬਿੰਦ ਮਹਾਰਾਜ ਆਏ। ਸਾਉਣ ਦਾ ਮਹੀਨਾ ਸੀ, ਕਾਲੀ ਘਟਾ ਆਕਾਸ਼ ਵਿੱਚ ਚੜ੍ਹੀ, ਬੱਦਲ ਲਿਸ਼ਕੇ, ਮੋਟੀਆਂ ਮੋਟੀਆਂ ਕਣੀਆਂ ਡਿੱਗਣੀਆਂ ਸ਼ੁਰੂ ਹੋਈਆਂ ਤੇ ਸਿੱਖ ਬੈਠੇ ਬੈਠੇ ਕਹਿੰਦੇ, ਮਹਾਰਾਜ ਮੌਸਮ ਬੜਾ ਸੋਹਣਾ ਹੈ, ਸੁਹਾਵਣਾ ਹੈ, ਸਾਉਣ ਦਾ ਮਹੀਨਾ ਹੈ, ਜੀ ਕਰਦਾ ਕੋਈ ਖੀਰ ਤੇ ਪੂੜਿਆਂ ਦੀ ਸੇਵਾ ਕਰੇ, ਖੀਰ ਤੇ ਪੂੜੇ ਤਿਆਰ ਕਰੀਏ। ਇੰਨੇ ਚਿਰ ਨੂੰ ਸਾਹਮਣੇ ਇੱਕ ਮਾਈ ਤੁਰੀ ਆਵੇ, ਉਹਦੇ ਸਿਰ ਤੇ ਟੋਕਰਾ, ਹੱਥ 'ਚ ਬਾਲਟੀ। ਉਹਨੇ ਟੋਕਰਾ ਵੀ ਲਿਆ ਕੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਰੱਖ ਦਿੱਤਾ, ਬਾਲਟੀ ਵੀ ਮਹਾਰਾਜ ਦੇ ਚਰਨਾਂ 'ਚ ਰੱਖ ਦਿੱਤੇ। ਸੱਚੇ ਪਾਤਸ਼ਾਹ ਕਹਿੰਦੇ, ਇਹਦੇ 'ਚ ਕੀ ਏ? ਉਹ ਮਾਈ ਕਹਿੰਦੀ, ਜੀ ਖੀਰ ਤੇ ਪੂੜੇ ਲੈ ਕੇ ਆਈ ਆਂ। ਸੱਚੇ ਪਾਤਸ਼ਾਹ ਕਹਿੰਦੇ, ਸਿੱਖੋ, ਕੁਝ ਹੋਰ ਯਾਦ ਕੀਤਾ ਹੁੰਦਾ ਤੇ ਉਹ ਵੀ ਹਾਜ਼ਰ ਹੋ ਜਾਣਾ ਸੀ। ਸਿੱਖਾਂ ਨੇ ਖੀਰ ਤੇ ਪੂੜੇ ਛਕੇ।
ਤੇ ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ, ਮਾਤਾ, ਤੁਹਾਡੇ ਘਰ ਇੱਕ ਐਸਾ ਪਰਿਵਾਰ ਵਿੱਚ ਬੱਚਾ ਜਨਮ ਲਵੇਗਾ ਜਿਹਦੇ ਵਰਗਾ ਯੋਧਾ ਕੋਈ ਨਹੀਂ ਹੋਵੇਗਾ, ਬਹਾਦਰ ਕੋਈ ਨਹੀਂ ਹੋਵੇਗਾ, ਤੇ ਉਹਦੇ ਨਾਂ ਕਰਕੇ ਤੁਹਾਡਾ ਨਾਂ ਪੂਰੀ ਦੁਨੀਆ 'ਚ ਚਮਕਦਾ ਰਹੂਗਾ। ਪੰਜਵੇਂ ਪਾਤਸ਼ਾਹ ਨੇ ਆਖਿਆ ਸੀ ਸੰਤ ਤੇ ਭਗਤ ਪੈਦਾ ਹੋਊਗਾ। ਛੇਵੇਂ ਪਾਤਸ਼ਾਹ ਨੇ ਆਖਿਆ ਤੁਹਾਡੇ ਘਰ ਯੋਧਾ ਤੇ ਸੂਰਬੀਰ ਬਹਾਦਰ ਪੈਦਾ ਹੋਵੇਗਾ। ਵਕਤ ਆਪਣੀ ਚਾਲੇ ਚੱਲਿਆ। ਉਸੇ ਪਿੰਡ ਗੱਗੋ ਬੂਹੇ 'ਚ ਸੰਨ 1768 ਸਰਦਾਰ ਸੇਵਾ ਸਿੰਘ, ਸਰਦਾਰਨੀ ਧਰਮ ਕੌਰ ਦੀ ਕੁੱਖ ਤੋਂ ਇੱਕ ਬੱਚੇ ਦਾ ਜਨਮ ਹੋਇਆ ਜਿਹਦਾ ਨਾਮ ਰੱਖਿਆ ਜਾਂਦਾ ਵਾ ਬੀਰ ਸਿੰਘ। ਆਉਣ ਵਾਲੇ ਸਮੇਂ ਦੇ ਵਿੱਚ ਬਾਬੇ ਬੀਰ ਸਿੰਘ ਵਰਗਾ ਸੰਤ ਤੇ ਭਗਤ ਵੀ ਕੋਈ ਨਹੀਂ ਸੀ ਤੇ ਬਾਬੇ ਬੀਰ ਸਿੰਘ ਵਰਗਾ ਯੋਧਾ ਤੇ ਜਰਨੈਲ ਵੀ ਕੋਈ ਨਹੀਂ ਸੀ। ਬਚਨ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਹੋਏ ਸੀ।